ਜਿਵੇਂ ਕਿ ਆਪਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬੱਚਾ 16 17 ਦੀ ਰਾਤ ਨੂੰ ਇੱਕ ਲੇਡੀ ਸਾਡੀ ਯੂਪੀ ਤੋਂ ਆ ਕੇ ਇੱਥੇ ਆ ਕੇ ਲਵਾਰਸ ਹਲ ਸੌ ਗਈ ਸੀ ਤੇ ਬੱਚਾ ਕਰੀਬ-ਕਰੀਬ ਸਵੇਰ 2 ਵਜੇ ਉਹਦੇ ਨਾਲ ਲੇਡੀ ਤੇ ਇੱਕ ਏਜੰਟ ਸੀ ਉਹ ਕਿਡਨਾਪ ਕਰਕੇ ਲੈ ਗਏ ਸੀ ਤੇ ਜਦੋਂ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸ਼ਸ਼ੀਪ੍ਰਭਾ ਦਿਵੇਦੀ ਜੀ ਆਈਪੀਐਸ डीजीपी रेलवेज ਦੇ ਧਿਆਨ ਦੇ ਵਿੱਚ ਅਸੀਂ ਦੱਸਿਆ ਕਿ ਵੀ ਆ ਘਟਨਾ ਸਾਡੇ ਇੱਕ ਵਾਪਰ ਗਈ ਹੈ ਤੇ ਉਹਨਾਂ ਨੇ ਬਹੁਤ ਹੀ ਮਤਲਬ ਪੇਨ ਲੈ ਕੇ ਉਹ ਕਹਿੰਦੇ ਜਿਵੇਂ ਵੀ ਹੋਵੇ ਇਹ ਬੱਚਾ ਰਿਕਵਰ ਕਰਾਉਣਾ ਹੀ ਕਰਾਉਣਾ ਹੈ ਜਿਹਨੂੰ ਅਸੀਂ ਟਾਸਕ ਵਜੋਂ ਲਿਆ ਐਜ਼ ਅ ਟਾਸਕ ਜਿਵੇਂ ਸਾਨੂੰ ਐ ਹੋ ਗਿਆ ਕਿ ਵੀ ਅਸੀਂ ਪਹਿਲਾਂ ਵੀ ਕਾਫੀ ਬੱਚੇ ਰਿਕਵਰ ਕਰਾ ਚੁੱਕੇ ਹਾਂ ਕਿਡਨੈਪ ਤੇ ਉਸ ਤੋਂ ਬਾਅਦ ਅਸੀਂ ਜਦੋਂ ਸ਼ੁਰੂ ਕੀਤੀ ਤਫ਼ਤੀਸ਼ ਤੇ ਇੱਕ ਤਾਂ ਪਹਿਲੀ ਤਾਂ ਸਾਨੂੰ ਪ੍ਰੋਬਲਮ ਕਿੱਥੇ ਆਈ ਬੱਚਾ ਗੁੰਮ ਹੋਇਆ ਕਰੀਬ-ਕਰੀਬ ਜਿਹੜਾ ਕਿਡਨਾਪ ਹੋਇਆ ਉਹ ਰਾਤੀ ਸਵਾ 2 ਵਜੇ ਦੇ ਕਰੀਬ 2:15 AM ਤੇ ਸਾਡੇ ਕੋਲ ਉਹ ਲੇਡੀ ਜਦੋਂ ਆਈ ਹੈ ਉਹ ਕਰੀਬ 8:00 ਵਜੇ 8:00 ਆਈ ਹੈ ਜੀ ਆਰ ਪੀਟਨ ਤੇ ਗੈਪ 6-7 ਘੰਟਿਆਂ ਦਾ ਗੈਪ ਪੈ ਗਿਆ ਸੀ ਵਿੱਚ ਤੇ ਫਿਰ ਵੀ ਸਾਡੀ ਟੀਮ ਐ ਸਾਡੇ ਐਸਐਚਓ ਸਾਹਿਬ ਬਲਵਿੰਦਰ ਸਿੰਘ ਜੀ ਬਿਰਬਲ ਜੀ ਸਤੀਸ਼ ਜੀ ਤੇ ਇਹਨਾਂ ਨੇ ਵੱਖ-ਵੱਖ ਸਾਹਿਬ ਕਹਿੰਦੇ ਟੀਮਾਂ ਬਣਾ ਕੇ ਹੁਣੇ ਹੀ ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਮਦਦ ਦੀ ਲੋੜ ਹੈ ਤਾਂ ਮੈਨੂੰ ਨਾਲ ਦੀ ਨਾਲ ਹੀ ਦੱਸੀ ਜਾਣਾ ਮੈਂ ਤੁਹਾਡੀ ਮਦਦ ਪ੍ਰੋਵਾਈਡ ਕਰਾ ਦਵਾਂਗੀ ਤੇ ਸਾਹਿਬ ਨਾਲ-ਨਾਲ ਸਾਨੂੰ ਸਪੈਸ਼ਲ ਡੀਜੀਪੀ ਸਾਹਿਬ ਸਾਡੇ ਰੇਲਵੇ ਨਾਲ ਨਾਲ ਸਾਡਾ ਗਾਈਡ ਵੀ ਕਰੀਗੇ ਉਹਨਾਂ ਨੇ ਸਾਨੂੰ ਨਾਲ-ਨਾਲ ਦੱਸੀ ਗਏ ਹੁਣ ਇੱਧਰ ਜਾਓ ਹੁਣ ਇੱਧਰ ਜਾਓ ਆਹ ਕਰੋ ਆਹ ਕਰੋ ਤੇ ਜਿਨ੍ਹਾਂ ਦੇ ਮਿਹਨਤ ਕਰਕੇ ਅਸੀਂ ਬੱਚਾ ਰਿਕਵਰ ਕਰਾ ਲਿਆ ਇੱਕ ਕਰੀਬ ਕਰੀਬ 72 ਘੰਟਿਆਂ ਚ 60 60 ਮਿੰਟਾਂ ਚ ਸਰੀਚਾ ਆਪਾਂ ਦੀ ਸੀ ਯਾਰ ਕਿਉਂ ਇਦਾਂ ਹੋਇਆ ਜਦੋਂ ਇਹ ਲੇਡੀ ਹੈ ਜਿਹੜੀ ਜਿਹਦਾ ਬੱਚਾ ਗੁੰਮ ਹੋਇਆ ਅਸੀਂ ਲਾਲਤੀ ਦੇਵੀ ਦਾ ਨਾਂ ਹੈ ਇਹਦੇ ਘਰ ਵਾਲੇ ਦਾ ਨਾਂ ਹੈ ਅਸ਼ੀਸ਼ ਇਹ ਰਹਿਣ ਵਾਲੀ ਫਤੇਪੁਰ ਯੂਪੀ ਦੀ ਹੈ ਇਹਦੀ ਉਮਰ ਕਰੀਬ 26 ਸਾਲ ਹੈ ਤੇ ਇਹਦੇ ਦੋ ਬੱਚੇ ਐ ਇੱਕ ਬڑا ਬੱਚਾ ਸੰਸਕਰ ਸਿੰਘ 4 ਸਾਲ ਦਾ ਤੇ ਛੋਟਾ ਬੱਚਾ ਐ ਰਾਜ ਸਿੰਘ ਜਿਹੜਾ 1 ਸਾਲ ਦਾ ਐ ਤੇ ਉਹ ਲੇਡੀ ਵੀ ਇੱਥੇ ਆਈ ਸੀ ਲੇਡੀ ਤੇ ਜਿਹੜੇ ਬੱਚਾ ਚੋਰੀ ਕੀਤਾ ਉਹਦੇ ਨਾਲ ਇੱਕ ਜੈਂਟਸ ਬੰਦਾ ਵੀ ਸੀ ਜਨਾਨੀ ਤੇ ਬੰਦਾ ਤੇ ਉਹਨੇ ਦੇਖਿਆ ਕਿ ਜਿਹੜੀ ਲਾਲਤੀ ਦੇਵੀ ਐ ਲਾਪਰਵਾ ਕਿਸਮ ਦੀ ਜਨਾਨੀ ਐ ਉਹ ਆਪਣਾ ਛੋਟਾ ਬੱਚਾ ਉਹਨੂੰ bari bari ਫੜਾ ਕੇ ਕਦੀ ਮੋਬਾਈਲ ਫੋਨ ਤੇ ਇੱਧਰ ਚੱਲ ਜਾਂਦੀ ਸੀ ਕਦੀ ਇੱਧਰ ਚੱਲ ਜਾਂਦੀ ਸੀ ਇੱਕ ਦੋ ਵਾਰੀ ਵਾਸ਼ਰੂਮ ਵੀ ਜਾ ਕੇ ਆਈ ਬੱਚਾ ਉਹਨਾਂ ਦੇ ਹੈਂਡਓਵਰ ਕਰਕੇ ਤੇ ਉਹਨੇ ਉਦੋਂ ਤਾਂ ਉਹਨੇ ਸੋਚਿਆ ਕਿ ਵੀ ਬੱਚਾ ਵੀ ਜਾਗਦਾ ਹੈ ਤੇ ਉਹਦੀ ਮਾਂ ਵੀ ਜਾਗਦੀ ਹੈ ਤੇ ਜਦੋਂ ਸਵਾ ਦੋ 1 ਵਜੇ ਉਸ ਹੋ ਗਈ ਲਾਲਤੀ ਦੇਵੀ ਜਿਹੜੀ ਯੂਪੀ ਤੋਂ ਆਈ ਸੀ ਪੰਜਾਬ ਲੁਧਿਆਣੇ ਚ ਸਟੇਸ਼ਨ ਤੇ ਉਹਦੇ ਨਾਲ ਹੀ ਉਹਨੇ ਦੇਖ ਲਿਆ ਕਿ ਹੁਣੇ ਲੇਡੀਜ਼ ਹੋ ਗਈ ਸਵਾ 2 ਵਜੇ ਕਰੀਬ ਸਵਾ 2 ਵਜੇ ਉਹਨੇ ਉਹਦਾ ਬੱਚਾ ਚੱਕ ਕੇ ਤੇ ਉਹ ਉਹਦੇ ਨਾਲ ਜਿਹੜਾ ਉਹਦਾ ਸਾਥੀ ਸੀ ਇੰਦਰਦੇਵ ਤੇ ਉਹ ਲੈ ਕੇ ਉਹਨੋਂ ਨਿਕਲ ਗਏ ਸਰ ਆਪਾਂ ਤੇ ਰਿਪੋਰਟ ਦਾ ਕੰਕਲੂਜਨ ਕੀ ਇਹਨਾਂ ਦਾ ਇਹ ਦੋਨੋਂ ਫੈਕਟਰੀਆਂ 'ਚ ਕੰਮ-ਕੁਮ ਕਰਦੇ ਜੀ ਇੱਕ ਦੂਜੇ ਨੂੰ ਜਾਣਦੇ ਇੱਕ ਦੂਸਰੇ ਨੂੰ ਫੈਕਟਰੀਆਂ 'ਚ ਕੰਮ ਕਰਕੇ ਜਾਣਣ ਲੱਗ ਪਏ ਸਰ ਪਹਿਲਾਂ ਇਹਨਾਂ ਨੇ ਹੋਰ ਵੀ ਕੋਈ ਕਰਵਾਈ ਕੀਤੀ ਹੈ ਇਹਨਾਂ ਦੇ ਦੇਖੋ ਜੀ ਹੁਣ ਮਨਯੋਗ ਅਦਾਲਤ ਦੇ ਵਿੱਚ ਦੋਨਾਂ ਨੂੰ ਪੇਸ਼ ਕਰਕੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਦੀ ਕੋਸ਼ਿਸ਼ ਕਰਾਂਗੇ ਮੰਗ ਕਰਾਂਗੇ ਕਿ ਵੀ ਜਿੰਨਾ ਸਾਨੂੰ ਪੁਲਿਸ ਰਿਮਾਂਡ ਮਿਲ ਜਵੇ ਤੇ ਉਸ ਤੋਂ ਬਾਅਦ ਅਸੀਂ ਪੂਰੀ ਇੰਟਰੋਗੇਸ਼ਨ ਤੋਂ ਬਾਅਦ ਹੀ ਕੁਝ ਸਾਫ ਸਾਫ ਕਹਿਣ ਦੇ ਸਰ ਇਹਨਾਂ ਨੂੰ ਪੜਿਆ ਜਿਆ ਪਤਾ ਲੱਗੀ ਕੀ ਹੈ ਇਹਨਾਂ ਦੀ ਬੱਚਾ ਚੋਰੀ ਕਰਨ ਦਾ ਮਸਾ ਮਨਸ਼ਾ ਤਾਂ ਕਲੀਅਰ ਤਾਂ ਹੁਣ ਥੋੜੀ ਦੇਰ ਬਾਅਦ ਹੀ ਪਤਾ ਲੱਗੂਗਾ ਕੋਰਟ ਮੰਨ ਜੋ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਵੈਸੇ ਉਹ ਕਹਿੰਦੀ ਇਹਦੇ ਇੱਕ ਬੇਟੀ ਹੈ ਜਿਹੜੀ ਦੋਸ਼ਣ ਹੈ ਸਾਡੀ ਆ ਦੋਸ਼ਣ ਹੈ ਜੀ ਅਨੀਤਾ ਅਨੀਤਾ ਕਦੇ 15 ਸਾਲ ਦੀ ਬੇਟੀ ਹੈ ਤੇ ਇਹਦੇ ਬੇਟਾ ਨਹੀਂ ਹੈ ਤੇ ਮੁੱਢਲੀ ਜੀ ਪੁੱਛ ਕੇ ਸੋਈ ਹੈ ਅਜੇ ਤਾਂ ਅੱਛਾ ਸਰ ਦੋਨਾਂ ਨੂੰ ਫੜਿਆ ਕਿਹੜੀ ਜਗ੍ਹਾ ਕਿਹੜੀ ਕਿਹੜੀ ਸਰ ਦੇਖੋ ਜੀ ਜਿਹੜਾ ਤਾਂ ਇੰਦਰਦੇਵ ਹੈ ਉਹਨੂੰ ਵਿਸ਼ਕਰਮਾ ਕਲੋਨੀ ਦੇ ਨੇੜੇ ਉਹਦਾ ਘਰ ਸੀ ਤੇ ਢੋਲੇ ਵਾਲ ਚੌਂਕ ਦੇ ਨੇੜੇ ਜਦੋਂ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਕਿੱਥੇ ਆਈ ਕਿਤੇ ਕਿਤੇ ਨਾ ਸੀਸੀਟੀਵੀ ਫੁਟੇਜ ਬਿਲਕੁਲ ਹੀ ਨਹੀਂ ਸੀ ਬਲੈਕ ਸਪੌਟ ਹੋਣ ਕਰਕੇ ਨਾ ਤਾਂ ਫਿਰ ਡੋਰ ਟੂ ਡੋਰ ਕੁਝ ਕਿਸ ਕਰਨੀ ਪਈ ਸਾਨੂੰ ਉਹਦੇ ਵਿੱਚ ਵੀ ਇੱਕ ਸਾਨੂੰ ਪਰਮਾਤਮਾ ਵੱਲੋਂ ਯਾਰ ਕਹ ਦੋ ਰੱਬ ਆਪ ਹੀ ਉਤਰ ਕੇ ਆਇਆ ਇੱਕ ਛੋਟੇ ਜਿਹੇ ਬੱਚੇ ਨੇ ਕਿਉਂਕਿ ਸਾਡੇ ਕੋਲ ਜਿਹੜੀ ਫੁਟੇਜ ਸੀ ਅਸੀਂ ਹਰੇਕ ਬੰਦੇ ਨੂੰ ਫੋਟੋਸ ਤੇ ਫੁਟੇਜ ਦਿਖਾ ਰਹੇ ਸੀ ਜਦੋਂ ਆਪਾਂ ਡੋਰ ਟੂ ਡੋਰ ਤੇ ਇੱਕ ਛੋਟੇ ਜਿਹੇ ਬੱਚੇ ਨੇ ਦੱਸਿਆ ਕਿ ਵੀ ਇਹ ਆਂਟੀ ਸਾਡੀ ਇੱਥੇ ਰਹਿੰਦੀ ਹੈ ਇਸ ਕਮਰੇ ਵਿੱਚ ਪੱਕਾ ਕਿ ਕਿਹੜੀ ਇਹਦੀ ਪਿਕਚਰ ਤੁਸੀਂ ਇਹ ਆਪਾਂ ਨੂੰ ਦਿਖਾਉਣਾ ਇਤਨਾ ਦੀ ਗੱਲ ਨਹੀਂ ਕਿ ਬੱਚੇ ਵੀਰੇ ਵਿਚਨ ਜਾ ਰਹੇ ਹੋਣ ਗੁਰੂ ਗਿਆ ਇਦਾਂ ਕੋਈ ਆਇਆ ਸਾਹਮਣੇ ਇਹ ਤਾਂ ਸਰ ਬਹੁਤ ਮੋਢਲੀ ਪੁੱਛ ਗਏ ਸੋਇਆ ਉਹਦੇ ਦੱਸਣ ਮੁਤਾਬਕ ਮੇਰੇ ਬੇਟਾ ਨਹੀਂ ਹੈ ਹਾਂ ਜੇ 15 ਸਾਲ ਦੀ ਬੇਟੀ ਹੈ ਤਾਂ ਹੁਣ ਪਤਾ ਕਰਾਂਗੇ ਘਰ ਵਾਲਾ ਇਹਦਾ ਮੁੰਬਈ ਰਹਿੰਦਾ ਇਹਦੇ ਦੱਸਣ ਮੁਤਾਬਕ ਕਿੰਨੇ ਸਾਲ ਤੋਂ ਪੱਤੀ ਸੀ ਜਾਣਦੇ ਸੀ ਕਿੰਨੇ ਸਾਲ ਤੋਂ ਜਾਣਦੇ ਰਹੇ ਸੀ ਕਰੀਬ ਕਰੀਬ 3 ਸਾਲਾਂ ਤੋਂ ਇਹਨਾਂ ਦੇ ਦੱਸਣ ਮੁਤਾਬਕ ਕਰੀਬ ਕਰੀਬ 3 ਸਾਲਾਂ ਤੋਂ ਹੈ ਪਰ ਇਹ ਗੱਲ ਕਲੀਅਰ ਹੈ ਕਿ ਇਹ ਇਥੋਂ ਖਿਸਕਣ ਦੀ ਤਿਆਰੀ ਸੀ ਉਹ ਬੜੀ ਚੰਗੀਆਂ ਰਹਿੰਦੀਆਂ ਨਹੀਂ ਨਹੀਂ ਅਲੱਗ-ਅਲੱਗ ਰਹਿੰਦੀਆਂ ਉਹ ਪੰਜਾਬ ਛੱਡਣ ਦੀ ਤਿਆਰੀ ਹੈ ਹਾਂ ਬੱਚੇ ਨੂੰ ਨਾਲ ਲੈ ਕੇ ਪੰਜਾਬ ਛੱਡਣ ਦੀ ਤਿਆਰੀ ਸੀਗੇ ਤੇ ਇਹ ਬਿਲਕੁਲ ਸ਼ੋਰ ਹੈ ਕਿਉਂਕਿ ਗਿਆਸਪੁਰਾ ਗगन ਗगन ਕਲੋਨ ਗਗਨ ਨਗਰ ਹੈ ਗਿਆਸਪੁਰਾ 골ਡਨ ਸਕੂਲ ਦੇ ਬਿਲਕੁਲ ਅਗਲੀ ਨੰਬਰ 2 ਤੇ ਕਿਰਾਏ ਤੇ ਰਹਿੰਦੀ ਹੈ ਕਿਰਾਏ ਤੇ ਰਹਿੰਦੀ ਕਿਰਾਏ ਤੇ ਰਹਿੰਦੀ ਆ ਸਾਰੇ ਹੀ ਕਿਰਾਏ ਤੇ ਇਹ ਦੋਨੇ ਹੀ ਇਹ ਜਿਹੜੀ ਲਲਤੀ ਦੇਵੀ ਹੈ ਇਹਦਾ ਘਰ ਵਾਲਾ ਕਿਸੇ ਫੈਕਟਰੀ 'ਚ ਕੰਮ ਕਰਦਾ ਹੈ ਇਹਨੇ ਇਹ 11 ਵਜੇ ਕਰੀਬ ਲੁਧਿਆਣਾ ਸਟੇਸ਼ਨ ਤੇ ਪੁੱਜੀ ਹੈ ਪਹਿਲਾਂ ਇਹ ਗਲਤੀ ਨਾਲ ਜਲੰਧਰ ਚਲੀ ਗਈ ਤੇ ਜਲੰਧਰ ਤੋਂ ਵਾਪਸ ਆਈ ਹੈ ਤਾਂ ਇਹਨੇ ਦੱਸਿਆ ਕਿ ਵੀ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਘਰ ਵਾਲੇ ਨੂੰ ਦੱਸਿਆ ਕਿ ਮੈਂ ਹੁਣ ਨਾਈਟ ਸ਼ਿਫਟ ਤੇ ਡਿਊਟੀ ਤੇ ਚੜ ਗਿਆ ਤੇ ਮੇਰੀ ਜਿਹੜਾ ਡੋਰ ਹੈ ਫੈਕਟਰੀ ਦਾ ਦਰਵਾਜ਼ਾ ਹੈ ਉਹ ਕੱਲ ਸਵੇਰੇ ਹੀ ਖੁੱਲੂਗਾ ਤੇ ਮੈਂ ਹੁਣ ਮਾਰਨਿੰਗ ਚਾਹੂੰਗਾ ਤੁ ਜਿਵੇਂ ਤੇ ਮੈਂ ਰਾਤ ਆਪਣੀ ਬਿਤਾ ਲਿਆ ਪੰਜਾਉਂ ਠੀਕ ਹੈ ਬੱਚਾ ਬਿਲਕੁਲ ਸਹੀ ਹਾਲਤ ਹੈ ਜੀ ਅਸੀਂ ਉਹਦਾ ਮੈਡੀਕਲ ਵੀ ਕਰਾ ਲਿਆ ਠੀਕ ਹੈ ਜੀ ਹਾਂ ਲੋਕ ਕਰਦੇ ਹੈਂਡਓਵਰ ਕਰਤਾ ਜੀ ਸਾਡੇ ਐਸਐਚਓ ਸਾਹਿਬ ਨੇ ਡੀਐਸਪੀ ਸਾਹਿਬ ਸਾਡੇ ਸੀਜੀ ਬਿਰਬਲ ਜੀ ਠੀਕ ਹੈ ਥੈਂਕ ਯੂ ਇਹਦੇ ਵਿੱਚ ਨਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਜੀ ਜਿਵੇਂ মিডিਆ ਨੇ ਸਾਡਾ ਬਹੁਤ ਸਹਿਯੋਗ ਕੀਤਾ ਤੇ ਆਮ ਪਬਲਿਕ ਨੇ ਜਿੱਥੇ ਜਿੱਥੇ ਸਾਨੂੰ ਲੋੜ ਪਈ ਸੀਸੀਟੀਵੀ ਦੇਖਣ ਚ ਸਾਡੇ ਡੀਸੀਪੀ ਕ੍ਰਾਈਮ ਨੇ ਲੁਧਿਆਣਾ ਹਰਪਾਲ ਜੀ ਉਹਨਾਂ ਦੀ ਅਸੀਂ ਕਾਫੀ ਮਦਦ ਲਈ ਸਿਰਫ ਟੈਕਨੀਕਲ ਜਿਥੇ ਜਿਥੇ ਸਾਨੂੰ ਪ੍ਰੋਬਲਮਸ ਆ ਰਹੀ ਸੀ ਤੇ মিডিਆ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਹੈ ਜਿਨੇ ਆਪਣੇ ਨਾਲ ਦੀ ਨਾਲ ਹੀ ਲੋਕਾਂ ਨੂੰ ਲਾਈਵ ਦਿਖਾਉਂਦੇ ਰਹੇ ਤੇ ਲਗਾਤਾਰ ਹੀ ਚਲਾਨ ਕਰਕੇ ਪੋਜ਼ਿਟਿਵ ਰੋਲ ਰਿਆ ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਸਰ ਇਹ ਬੱਚਾ ਚੋਰੀ ਕਰਕੇ ਕਾਹਦੇ ਤੇ ਗਏ ਆਟੋ ਤੇ ਗਏ ਆਟੋ ਤੇ ਗਏ ਸੀ ਤੇ ਢੋਲੇ ਵਾਲ ਚੋਂ ਢੋਲਿਆ ਚੋਂ ਤੋਂ ਸਾਨੂੰ ਲੀਡ ਜਦੋਂ ਮਿਲੀ ਹੈ ਅਸੀਂ ਵਖ ਵਖ ਟੀਮਾਂ ਫਿਰ ਉੱਥੇ ਬਲਾਲੀਆਂ ਕਰੀਬ 2:30 ਵਜੇ ਮਾਰਨਿੰਗ ਏਮ 3:00 ਏਮ ਉੱਥੇ ਉਤਰਿਆ ਦੋ ਜਣੇ ਇੱਕ ਲੇਡੀ ਇੱਕ ਜੈਂਟਸ ਨਾਲ ਉਹਨਾਂ ਦੇ ਬੱਚਾ ਸੀ ਜਿਹੜਾ ਧੁੰਦਲੀ ਜੀ ਤਸਵੀਰ ਸਾਨੂੰ ਦਿਖ ਰਹੀ ਸੀ ਤੇ ਟਾਈਮਿੰਗ ਦੇ ਗੈਸ ਨਾਲ ਆਈਡੀਆ ਲਾ ਕੇ ਸਵਾ ਦੋ ਵਜੇ ਸਾਡੇ ਸਟੇਸ਼ਨ ਤੋਂ ਗਏ ਆ ਤੇ 2:30 ਵਜੇ ਕਰੀਬ ਕਰੀਬ ਢੋਲੇਵਾਲ 15 ਕਿ ਮਿੰਟ ਦਾ ਸਫ਼ਰ ਹੈ ਥੈਂਕ ਯੂ ਸਰ ਥੈਂਕ ਯੂ ਸਰ